ਤੇ ਅੱਜ ਅਸੀਂ ਪਹੁੰਚੇ ਹਾਂ ਪੱਪੂ ਡੇਅਰੀ ਤੇ, ਜਿਹੜੀ 1985 ਤੋਂ ਦੁੱਧ ਘਿਓ ਦਾ ਕੰਮ ਕਰ ਰਹੇ ਨੇ। ਇੱਕ ਵਾਰ ਗੱਲਬਾਤ ਕਰਾਂਗੇ, ਵਿਖਾਵਾਂਗੇ ਤੁਹਾਨੂੰ ਕਿ ਇੱਥੇ ਕਿਵੇਂ ਦੀ ਕੁਆਲਿਟੀ ਹੈ।
ਗਾਜਰ ਪਾਕ, ਮਿਲਕ ਕੇਕ, ਕਾਜੂ ਕਤਲੀ, ਤੁਹਾਡੀ ਕੋਕੋਨਟ ਬਰਫੀ ਸਾਰੀ ਦੇਸੀ ਘਿਓ ਨਾਲ ਤਿਆਰ ਕੀਤੀ ਹੈ।
ਅੱਛਾ, ਇਹ ਸਾਰੀ ਦੇਸੀ ਘਿਓ ਨਾਲ ਤਿਆਰ ਕੀਤੀ ਹੈ?
ਬਿਲਕੁਲ ਬਿਲਕੁਲ। ਜਿੰਨੀ ਵੀ ਮਠਿਆਈ ਆਪਾਂ ਬਣਾਈ ਹੈ, ਉਹਦੇ ਵਿੱਚ ਅਗਲਾ 1 ਗ੍ਰਾਮ ਵੀ ਸਪਰੇਟਾ ਸਾਬਤ ਕਰਦੇ ਆਪਾਂ ਦੇਣਦਾਰ ਹਾਂ। ਹਰੇਕ ਚੀਜ਼ ਦੀ ਜ਼ਿੰਮੇਵਾਰੀ। ਜ਼ਿੰਦਗੀ ਦੇ ਵਿੱਚ ਅੱਜ ਤੱਕ ਆਪਾਂ ਕਦੇ ਮਿਲਾਵਟ ਨਾ ਕੀਤੀ ਹੈ, ਨਾ ਕਰਨੀ ਹੈ, ਨਾ ਆਪਾਂ ਨੂੰ ਲੋੜ ਹੈ। ਪਰਮਾਤਮਾ ਤਾਂ ਸਾਰਾ ਕੁਝ ਹੈ, ਇਸੇ ਨੂੰ ਅੱਗੇ ਵਧਾਉਣਾ ਹੈ, ਇਸੇ ਨਾਮ ਨੂੰ ਚਮਕਾਉਣਾ ਤਾਂ ਕਿ ਲੋਕ ਆ ਕੇ ਇਹੀ ਗੱਲ ਕਹਿਣ ਵੀ ਜਿਹੜਾ ਤੇਰੇ ਫਾਦਰ ਸਾਹਿਬ ਨੇ ਜਿਹੜਾ ਨਾਮ ਬਣਾਇਆ ਸੀ, ਅੱਜ ਤੂੰ ਵੀ ਉਹਨੂੰ ਬਰਕਰਾਰ ਰੱਖੀ ਬੈਠਾ।
ਆਫਰ ਬਹੁਤ ਦੇ ਰਹੇ ਆ ਦੀਵਾਲੀ ਤੇ, ਤੁਹਾਡਾ ਕੀ ਆਫਰ ਹੈਗਾ ਕੋਈ?
ਸਾਡੇ ਕੋਲੇ ਆਫਰ ਕਿੱਥੇ ਹੈ ਜੀ? ਸਾਡੇ ਕੋਲੇ ਅਸੀਂ ਪਹਿਲੇ ਦਿਨ ਹੀ ਨਹੀਂ ਆਫਰ ਸ਼ੁਰੂ ਕੀਤੀ। ਉਹਨੂੰ ਦੇਸੀ ਘਿਓ ਸਾਰੇ ਬਾਜ਼ਾਰ ਦੇ ਵਿੱਚ ਮੈਂ ਕਹਿੰਦਾ ਵੀ 600 ਤੋਂ ਸ਼ੁਰੂ ਹੈ ਤੇ 700 ਤੇ ਖਤਮ ਹੋ ਜਾਂਦਾ। ਸਾਡਾ 750 ਰੁਪਏ ਕਿਲੋ ਉਂਗਲਾਂ ਤੇ ਵਿਕਦਾ, ਲਾਈਨ ਲਾ ਕੇ ਵਿਕਦਾ।
ਜਦੋਂ ਦੀਵਾਲੀ ਦੇ ਤਿਉਹਾਰ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਮਠਿਆਈ ਬਾਰੇ ਸੋਚਦੇ ਹਾਂ, ਪਰ ਅੱਜ ਦੇ ਹਾਲਾਤ ਐਵੇਂ ਦੇ ਨੇ ਕਿ ਜਿਹੜੀ ਸ਼ੁੱਧਤਾ ਤੇ ਸਾਫ਼ ਸੁਥਰਾ ਖਾਣਾ ਪੀਣਾ ਕਿਤਿਓਂ ਹੀ ਮਿਲਦਾ। ਤੇ ਅੱਜ ਅਸੀਂ ਪਹੁੰਚੇ ਹਾਂ ਪੱਪੂ ਡੇਅਰੀ ਤੇ, ਜਿਹੜੀ 1985 ਤੋਂ ਦੁੱਧ ਘਿਓ ਦਾ ਕੰਮ ਕਰ ਰਹੇ ਨੇ। ਇੱਕ ਵਾਰ ਗੱਲਬਾਤ ਕਰਾਂਗੇ, ਵਿਖਾਵਾਂਗੇ ਤੁਹਾਨੂੰ ਕਿ ਇੱਥੇ ਕਿਵੇਂ ਦੀ ਕੁਆਲਿਟੀ ਹੈ, ਸਾਫ਼ ਸਫਾਈ ਦੇ ਕੀ ਪ੍ਰਬੰਧ ਨੇ ਤੇ ਇਸ ਵਾਰੀ ਉਹਨਾਂ ਨੇ ਕੀ ਨਵਾਂ ਲੈ ਕੇ। ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਸੀਜ਼ਨ ਹੈ ਜੀ।
ਕਿਵੇਂ ਆ ਦੀਵਾਲੀ ਦਾ ਸੀਜ਼ਨ ਕਿਵੇਂ ਆ?
ਸਾਰਿਆਂ ਨਾਲੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਇਲਾਕੇ ਦੇ ਸਮੂਹ, ਜਿੰਨੇ ਵੀ ਨਿਵਾਸੀ ਨੇ, ਉਹਨਾਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ।
ਹੂੰ ਹੂੰ
ਬਾਕੀ ਪਰਮਾਤਮਾ ਦੀ ਕਿਰਪਾ ਹੈ, ਦੂਜਾ ਸਹਿਯੋਗ ਹੈ ਸਾਰੇ ਸ਼ਹਿਰ ਦਾ, ਜਿਨ੍ਹਾਂ ਨੇ ਅੱਜ ਤੱਕ ਸਾਨੂੰ ਇੰਨਾ ਮਾਣ ਪਿਆਰ ਸਾਨੂੰ ਬਖਸ਼ਿਆ। 1985 ਤੋਂ ਕੰਮ ਕਰ ਰਹੇ ਹਾਂ। ਪਿਤਾ ਜੀ ਦੀ ਅਣਥੱਕ ਮਿਹਨਤ ਵੀ ਹੈ, ਇਮਾਨਦਾਰੀ ਵੀ ਹੈ, ਸੱਚਾਈ ਵੀ ਹੈ, ਜਿਹਦੇ ਸਿਰ ਤੇ ਅੱਜ ਸਾਡੇ ਸ਼ਹਿਰ ਦੇ ਵਾਸੀ ਉਹਨਾਂ ਦੇ ਸੋਹਾਂ ਵੀ ਖਾਂਦੇ ਆ ਵੀ ਉਹ ਮਿਲਾਵਟ ਨਹੀਂ ਕਦੇ ਕਰ ਸਕਦੇ, ਚੀਜ਼ ਹਮੇਸ਼ਾ ਪਿਓਰ ਵੇਚਣਗੇ।
ਹੂੰ ਬਿਲਕੁਲ।
ਉਹੀ ਏਜੰਡਾ ਉਹੀ ਮੈਂ ਲੈ ਕੇ ਅੱਜ ਨਾਲ ਆਇਆ ਤਾਂ ਕਿ ਲੋਕ ਮੈਨੂੰ ਵੀ ਉਸੇ ਤਰ੍ਹਾਂ ਜਾਣਨ ਵੀ ਉਹਨਾਂ ਦੀ ਜਿਹੜੀ ਤੁਸੀਂ ਬਣਾਈ ਹੈ ਉਹ ਅੱਜ ਚਮਕਾਈ ਹੈ। ਤੇ ਪੱਪੂ ਡੇਅਰੀ 1985 ਤੋਂ ਸੇਵਾ ਕਰ ਰਹੀ ਹੈ ਲੋਕਾਂ ਦੀ, ਅੱਜ ਵੀ ਉਹੀ ਉਸੇ ਤਰ੍ਹਾਂ ਸੇਵਾ ਆਪਾਂ ਅੱਗੇ ਵਧਾ ਰਹੇ ਹਾਂ। ਤੇ ਐਤਕੀ ਜਿਹੜਾ ਨਵਾਂ ਲੈ ਕੇ ਆਏ ਹਾਂ ਉਹ ਇਹ ਹੈ ਵੀ ਅਸੀਂ ਮਠਿਆਈ ਜਿਹੜੀ ਹੈ ਬਣਾਉਣੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਬਰਫੀ, ਗਾਜਰ ਪਾਕ, ਮਿਲਕ ਕੇਕ, ਕਾਜੂ ਕਤਲੀ, ਤੁਹਾਡੀ ਕੋਕੋਨਟ ਬਰਫੀ ਸਾਰੀ ਦੇਸੀ ਘਿਓ ਨਾਲ ਤਿਆਰ ਕੀਤੀ ਹੈ।
ਹੂੰ ਅੱਛਾ, ਇਹ ਸਾਰੀ ਦੇਸੀ ਘਿਓ ਨਾਲ ਤਿਆਰ ਕੀਤੀ ਹੈ?
ਬਿਲਕੁਲ ਬਿਲਕੁਲ ਸਰ, ਦੇਸੀ ਦੇਸੀ ਘਿਓ ਆਪਣਾ ਆਪਦਾ, ਦੁੱਧ ਦਾ ਕੰਮ ਆਪਣਾ ਆਪਦਾ।
ਤੇ ਦੇਸੀ ਘਿਓ ਵੀ ਆਪਦਾ ਹੀ?
ਪਹਿਲੇ ਦਿਨੋਂ ਪਿਓਰਟੀ ਵੇਚੀ ਦੀ ਹੈ, ਪਿਓਰਟੀ ਨਾਲ ਹੀ ਆਪਣੇ ਕੋਲੇ ਸਾਰੇ ਕਸਟਮਰ ਜਿੰਨੇ ਵੀ ਲੱਗੇ ਹੋਏ ਨੇ ਪੈਟ ਕਸਟਮਰ ਹੈ।
ਹੂੰ
ਸਾਨੂੰ ਕਸਟਮਰ ਆ ਕੇ ਰੇਟ ਨਹੀਂ ਪੁੱਛਦਾ।
ਬਈ ਜੇ ਕੋਈ ਚੈਲੰਜ ਕਰਦਾ ਤਾਂ?
ਚੈਲੰਜ ਜਿੰਨਾ ਮਰਜ਼ੀ ਜਦੋਂ ਮਰਜ਼ੀ, ਆਪਾਂ ਹਰ ਟਾਈਮ ਤਿਆਰ ਹਾਂ ਜੀ।
ਹੂੰ
ਜ਼ਿੰਦਗੀ ਦੇ ਵਿੱਚ ਅੱਜ ਤੱਕ ਆਪਾਂ ਕਦੇ ਮਿਲਾਵਟ ਨਾ ਕੀਤੀ ਹੈ, ਨਾ ਕਰਨੀ ਹੈ, ਨਾ ਆਪਾਂ ਨੂੰ ਲੋੜ ਹੈ।
ਹੂੰ
ਪਰਮਾਤਮਾ ਤਾਂ ਸਾਰਾ ਕੁਝ ਹੈ, ਇਸੇ ਨੂੰ ਅੱਗੇ ਵਧਾਉਣਾ, ਇਸੇ ਨਾਮ ਨੂੰ ਚਮਕਾਉਣਾ ਤਾਂ ਕਿ ਲੋਕ ਆ ਕੇ ਇਹੀ ਗੱਲ ਕਹਿਣ ਵੀ ਜਿਹੜਾ ਤੇਰੇ ਫਾਦਰ ਸਾਹਿਬ ਨੇ ਜਿਹੜਾ ਨਾਂ ਬਣਾਇਆ ਸੀ, ਅੱਜ ਤੂੰ ਵੀ ਉਹਨੂੰ ਬਰਕਰਾਰ ਰੱਖੀ ਬੈਠਾ ਹੈ।
ਬਿਲਕੁਲ। ਆਪਾਂ ਹੁਣ ਸਾਫ ਸਫਾਈ ਵਿਖਾਈਏ ਲੋਕਾਂ ਨੂੰ।
ਬਿਲਕੁਲ ਬਿਲਕੁਲ।
ਇਹ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿਉਂਕਿ ਫਰਿੱਜ ਦਾ ਬੁਰਾ ਹਾਲ ਹੁੰਦਾ ਪਹਿਲੀਆਂ ਦੇ ਵਿੱਚ, ਤੇ ਕਿਵੇਂ?
ਆਹ ਆਪਣਾ ਤੁਸੀਂ ਦੁੱਧ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ ਸਫਾਈ, ਬਿਲਕੁਲ ਮੱਖੀ ਮੱਛਰ ਤੋਂ ਬਿਲਕੁਲ ਰਹਿਤ ਹੈ ਜੀ। ਹਰੇਕ ਚੀਜ਼ ਪੂਰੀ ਸਫਾਈ ਨਾਲ ਵੇਚੀ ਦੀ ਹੈ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕਮੀ ਨਹੀਂ ਮਿਲੂਗੀ ਕਿਤੇ ਵੀ। ਇਹ ਸਰ ਹੈਗਾ ਆਪਣਾ ਪ੍ਰੋਸੈਸਿੰਗ ਯੂਨਿਟ।
ਚਲੋ ਜੀ।
ਹੁਣ ਆਪਾਂ ਦੁੱਧ ਸਟੋਰ ਕਰਨ ਵਾਸਤੇ BMC ਲਾਈ ਹੈ। ਆਮ ਜਿਹੜਾ ਆਪਾਂ ਡੇਅਰੀਆਂ ਤੇ ਦੇਖਦੇ ਹਾਂ, ਦੁੱਧ ਫਰਿੱਜਾਂ ਦੇ ਵਿੱਚ ਸਟੋਰ ਕਰਦੇ ਆ, ਉਹ ਫਰਿੱਜਾਂ ਦੇ ਵਿੱਚ ਇਨਸਟੈਂਟ ਕੂਲਿੰਗ ਨਹੀਂ ਫੜਦਾ ਦੁੱਧ। ਹੁਣ ਇਹ BMC ਦੀ ਖਾਸੀਅਤ ਇਹ ਹੈ ਵੀ ਜਦੋਂ ਇਹਦੇ ਵਿੱਚ ਪਲੰਜਰ ਲੱਗਿਆ ਹੋਇਆ ਹੈ, ਇਨਸਟੈਂਟ ਕੂਲਿੰਗ ਹੈ, ਵਾਸਟ ਕੂਲਿੰਗ ਹੈ, ਉਹਦੇ ਨਾਲ ਦੁੱਧ ਜਿਹੜਾ ਇਨਸਟੈਂਟ ਠੰਡਾ ਹੁੰਦਾ, ਨਾਲ ਦੀ ਨਾਲ ਠੰਡਾ ਹੋਊਗਾ। ਦੂਜਾ ਜਦੋਂ ਪਲੰਜਰ ਵੱਜੂਗਾ ਤਾਂ ਉਹ 'ਚ ਬਿਲਕੁਲ ਨਾਰਮਲ ਮੋਡਰੇਟ ਟੈਂਪਰੇਚਰ ਤੇ ਬਰਾਬਰ ਸਾਰਾ ਇੱਕੋ ਸਾਰ ਠੰਡਾ ਹੋਊਗਾ।
ਕਿੰਨੇ ਦਿਨ ਰਹਿ ਜਾਂਦਾ ਇਹਦੇ ਵਿੱਚ ਦੁੱਧ?
ਇਹਦੇ ਵਿੱਚ ਆਟੋ ਕੱਟ ਲੱਗਿਆ ਹੋਇਆ ਜੀ। ਟੈਂਪਰੇਚਰ ਜਦੋਂ 4 ਆ ਗਿਆ, ਆਟੋਮੈਟਿਕ ਕੱਟਿਆ ਜਾਣਾ, ਜਦੋਂ 7 ਹੋ ਗਿਆ, ਆਟੋਮੈਟਿਕ BMC ਚੱਲ ਪੈਣੀ ਹੈ ਤੇ ਇਹਦੇ ਵਿੱਚ 5 ਦਿਨ ਤੱਕ ਕੋਈ ਦਿੱਕਤ ਨਹੀਂ ਆਉਂਦੀ ਦੁੱਧ ਨੂੰ ਜੀ।
ਬਿਲਕੁਲ। ਇੱਕ ਉਹ ਵੱਖ ਪੋਰਸ਼ਨ ਕਾਹਦਾ?
ਇਸ ਤੋਂ ਬਾਅਦ ਆਪਣਾ ਵੱਖ ਪੋਰਸ਼ਨ ਉਹ ਘਿਓ ਸਟੋਰ ਕਰਨ ਵਾਸਤੇ ਹੈ ਜੀ। ਸਾਡਾ ਘਿਓ ਸਟੋਰੇਜ ਦਾ ਸਿਸਟਮ ਅਲੱਗ ਹੈ, ਘਿਓ ਬਣਾਉਣ ਵਾਲਾ ਸਿਸਟਮ ਅਲੱਗ ਹੈ, ਕਰੀਮ ਸੈਪਰੇਸ਼ਨ ਉੱਥੇ ਹੁੰਦੀ ਹੈ, ਉਸ ਤੋਂ ਬਾਅਦ ਇੱਥੇ ਘਿਓ ਬਣਦਾ ਹੈ ਪੂਰੀ ਸਾਫ਼ ਸਫਾਈ ਨਾਲ, ਡਬਲ ਫਿਲਟਰ।
ਵੀ ਮਤਲਬ ਸਾਰਾ ਮਿਕਸ ਨਹੀਂ ਕੀਤਾ ਹੋਇਆ ਇੱਕ ਇੱਕ ਪਾਸੇ।
ਨਹੀਂ ਨਹੀਂ ਨਹੀਂ, ਬਿਲਕੁਲ ਸਾਰਾ ਪੋਰਸ਼ਨ ਬਿਲਕੁਲ ਅਲੱਗ ਹੈ ਜੀ। ਡਬਲ ਫਿਲਟਰ ਘਿਓ ਹੁੰਦਾ ਹੈ, ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ ਜਾਂਦੀ ਸਾਡੇ ਵੱਲੋਂ।
ਬਿਲਕੁਲ। ਫਾਈਨਲੀ ਅਸੀਂ ਹੁਣ ਪਹੁੰਚ ਗਏ ਹਾਂ ਜਿੱਥੇ ਬਾਈ ਹੁਣੀ ਮਠਿਆਈਆਂ ਤਿਆਰ ਕਰਦੇ ਆ। ਬਾਈ ਜੀ, ਕੀ ਕੁਛ ਇਸ ਵਾਰੀ ਤਿਆਰ ਕੀਤਾ?
ਇਸ ਵਾਰੀ ਰਸਗੁੱਲਾ, ਗੁਲਾਬ ਜਾਮੁਨ ਤੇ ਕਾਜੂ ਕਤਲੀ, ਦੇਸੀ ਘਿਓ ਦੀ ਬਰਫੀ, ਭੁੰਨੀ ਹੋਈ ਬਰਫੀ, ਸਪੈਸ਼ਲ ਗਾਜਰ ਪਾਕ ਜਿਹੜਾ ਦੇਸੀ ਘਿਓ ਦਾ ਬਣਿਆ।
ਹੂੰ ਹੂੰ ਹੂੰ
ਇੱਕ ਵਾਰੀ ਬੇਨਤੀ ਜ਼ਰੂਰ ਹੈ ਵੀ ਜ਼ਰੂਰ ਸਾਡੇ ਕੋਲੇ ਆਓ, ਟੇਸਟ ਕਰੋ, ਚੈੱਕ ਕਰੋ, ਤੁਹਾਨੂੰ ਆਪਣੇ ਆਪ ਕੁਆਲਿਟੀ ਬੋਲੂਗੀ।
ਹੂੰ ਹੂੰ ਕਈ ਵਾਰੀ ਬਾਈ ਇਹ ਹੁੰਦਾ, ਕਹਿੰਦੇ ਵੀ ਮਿੱਠਾ ਬਹੁਤ ਜ਼ਿਆਦਾ ਹੁੰਦਾ ਉਹ।
ਮਿੱਠਾ ਬਿਲਕੁਲ ਲਾਈਟ ਰੱਖਿਆ ਜੀ। ਮਿੱਠਾ ਸਾਨੂੰ ਜਿਹੜਾ ਵੀ ਆ ਕੇ ਇੱਕ ਵਾਰੀ ਟੇਸਟ ਕਰਦਾ ਹੀ ਹੈ। ਦੇਖੋ, ਅਸੀਂ ਨਵਾਂ ਕੀਤਾ ਤਾਂ ਹਰੇਕ ਬੰਦਾ ਜਲਦੀ ਨਹੀਂ ਸੋਚਦਾ, ਅਗਲਾ ਕਹਿੰਦਾ ਵੀ ਕੀ ਪਤਾ ਕਿਸ ਤਰ੍ਹਾਂ ਦੀ ਬਣਾਈ ਹੋਊਗੀ। ਤਾਂ ਇੱਕ ਵਾਰੀ ਜਦੋਂ ਅਗਲਾ ਮਿੱਠਾ ਚੈੱਕ ਕਰਦਾ, ਅਗਲਾ ਕਹਿੰਦਾ ਯਾਰ ਵਾਕਈ ਕਾਬਿਲੇ ਤਾਰੀਫ ਹੈ। ਬਾਕੀ ਜਿੰਨਾ ਅਸੀਂ ਦੁੱਧ ਯੂਜ਼ ਕੀਤਾ, ਜਿੱਥੇ ਮਰਜ਼ੀ ਚੈਲੰਜ ਹੈ ਇਸ ਚੀਜ਼ ਦਾ, ਜੇ ਅਗਲਾ 1 ਗ੍ਰਾਮ ਵੀ ਸਪਰੇਟਾ ਸਾਬਤ ਕਰਦੇ, ਸਾਡੀ ਜਿੰਨੀ ਵੀ ਮਠਿਆਈ ਬਣੀ ਹੈ ਸਾਰੀ ਦੇ ਵਿੱਚ ਟੋਟਲ ਕੰਪਲੀਟ ਜਿੰਨੀ ਵੀ ਮਠਿਆਈ ਆਪਾਂ ਬਣਾਈ ਹੈ, ਉਹਦੇ ਵਿੱਚ ਅਗਲਾ 1 ਗ੍ਰਾਮ ਵੀ ਸਪਰੇਟਾ ਸਾਬਤ ਕਰਦੇ, ਆਪਾਂ ਦੇਣਦਾਰ ਹਾਂ। ਹਰੇਕ ਚੀਜ਼ ਦੀ ਜ਼ਿੰਮੇਵਾਰੀ ਹੈ ਜੀ।
ਜਿੰਨੀਆਂ ਵੀ ਸ਼ਾਪਸ ਆ, ਜਿੰਨੀਆਂ ਵੀ ਚਾਹੇ ਮਠਿਆਈ ਆ ਚਾਹੇ ਕੁਛ ਆ, ਉਹ ਆਫਰ ਬਹੁਤ ਦੇ ਰਹੇ ਆ ਦੀਵਾਲੀ ਤੇ। ਤੁਹਾਡਾ ਕੀ ਆਫਰ ਹੈਗਾ ਕੋਈ?
ਸਾਡੇ ਕੋਲੇ ਆਫਰ ਕਿੱਥੇ ਹੈ ਜੀ? ਸਾਡੇ ਕੋਲੇ ਅਸੀਂ ਪਹਿਲੇ ਦਿਨ ਹੀ ਨਹੀਂ ਆਫਰ ਸ਼ੁਰੂ ਕੀਤੀ। ਹੁਣ ਦੇਸੀ ਘਿਓ ਵੇਚਣਾ, ਤੁਹਾਨੂੰ ਦੇਸੀ ਘਿਓ ਸਾਰੇ ਬਾਜ਼ਾਰ ਦੇ ਵਿੱਚ ਮੈਂ ਕਹਿੰਦਾ ਵੀ 600 ਤੋਂ ਸ਼ੁਰੂ ਹੈ ਤੇ 700 ਤੇ ਖਤਮ ਹੋ ਜਾਂਦਾ। ਸਾਡਾ 750 ਰੁਪਏ ਕਿਲੋ ਉਂਗਲਾਂ ਤੇ ਵਿਕਦਾ, ਲਾਈਨ ਲਾ ਕੇ ਵਿਕਦਾ ਜੀ। ਅਸੀਂ ਕਦੇ ਜ਼ਿੰਦਗੀ 'ਚ ਆਫਰ ਨਹੀਂ ਲਾਈ, ਹੁਣ ਤਾਂ ਲਾਉਣੀ ਕੀ ਹੈ? ਕੁਆਲਿਟੀ ਨਾਲ ਮੈਟਰ ਹੈ। ਕੁਆਲਿਟੀ ਜੇ ਲੋਕਾਂ ਨੇ ਲੈਣੀ ਹੈ ਤਾਂ ਸਾਡੇ ਕੋਲੇ ਬਿਨਾਂ ਰੇਟ ਪੁੱਛੇ ਸਾਡੇ ਕੋਲੇ ਜਿਹੜੇ ਪੱਕੇ ਕਸਟਮਰ ਆ, ਉਹਨਾਂ ਨੂੰ ਦੇਖ ਕੇ ਆਓ। ਅਸੀਂ ਤਾਂ ਇੱਕੋ ਹੀ ਜਿਹੜੀ ਹੈ ਆਪਣੀ ਬੇਨਤੀ।
ਅੱਛਾ ਬਾਈ ਜੀ, ਹੁਣ ਆਪਣੀ ਇੱਥੇ ਸਰਦੂਲਗੜ੍ਹ ਦੀ ਗੱਲ ਕਰੀਏ, ਇਹ ਐਡਰੈਸ ਦੇ ਦਿਓ ਜਾਂ ਜੇ ਕੋਈ ਹੋਰ ਤੁਹਾਡੀ ਸ਼ਾਪ ਜਾਂ ਤੁਹਾਡੀ ਡੈਰੀ ਆ ਤਾਂ ਉਹ ਵੀ ਦੱਸ ਦਿਓ ਜ਼ਰੂਰ।
ਸਾਡਾ ਜਿਹੜਾ ਹੁਣ ਨਵਾਂ ਤੇ ਪਰਮਾਨੈਂਟ ਐਡਰੈਸ ਤਾਂ ਇਹੀ ਹੈ ਜੀ, ਡਾਕਟਰ ਸੋਹਣ ਲਾਲ ਅਰੋੜਾ ਹਸਪੀਟਲ ਦੇ ਸਾਹਮਣੇ ਰੋਡ, ਆਪਣਾ ਸਿਨੇਮਾ ਰੋਡ, ਸਰਦੂਲਗੜ੍ਹ। ਇੱਕ ਬ੍ਰਾਂਚ ਸਾਡੀ ਜਿਹੜੀ ਹੈ ਉਹ ਰੋੜਕੀ ਚੌਂਕ ਦੇ ਵਿੱਚ ਅੱਜ ਤੋਂ 5 ਸਾਲਾਂ ਤੋਂ ਚੱਲਦੀ ਆ ਰਹੀ ਹੈ ਜੀ। ਉੱਥੇ ਵੀ ਜਿਵੇਂ ਆਪਣੇ ਡੇਅਰੀ ਪ੍ਰੋਡਕਟ ਸਾਰੇ ਪਲੱਸ ਤੁਹਾਡਾ ਮਠਿਆਈਆਂ ਦਾ ਜਿਵੇਂ ਇੱਥੇ ਸੈਟਅਪ ਹੈ, ਉਹੀ ਸੈਟਅਪ ਤੁਹਾਨੂੰ ਉੱਥੇ ਮਿਲੂਗਾ। ਪਲੱਸ ਦੀਵਾਲੀ ਵਾਲੇ ਦਿਨ ਦੇਸੀ ਘਿਓ ਦੀਆਂ ਜਲੇਬੀਆਂ ਉੱਥੇ ਲਗਾਈਆਂ ਜਾਣਗੀਆਂ, ਉਹ ਅਲੱਗ ਤੋਂ ਆ, ਉਹ ਇੱਥੇ ਅਵੇਲੇਬਲ ਨਹੀਂ ਹੈਗੀਆਂ, ਉਹ ਉੱਥੇ ਅਵੇਲੇਬਲ ਨੇ।
ਦੋਸਤੋ, ਚੈਲੰਜ ਜਿਹੜਾ ਹੁੰਦਾ ਹੈ ਉਹ ਬੜਾ ਸੋਚ ਸਮਝ ਕੇ ਕੀਤਾ ਜਾਂਦਾ। ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਜੋ ਵੀ ਹੈ, ਚਾਹੇ ਉਹ ਦੁੱਧ ਹੈ, ਘਿਓ ਹੈ, ਮਠਿਆਈ ਹੈ, ਕਿਸੇ ਦੇ ਵਿੱਚ ਜੇ 1% ਵੀ ਕੋਈ ਇੰਪਿਉਰਿਟੀ ਨਿਕਲ ਜੇ ਤਾਂ ਅਸੀਂ ਉਹਦੇ ਦੇਣਦਾਰ ਹਾਂ। ਇਹਦੇ ਨਾਲ ਹੀ ਸਾਡੇ ਕਹਿਣ ਤੇ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ। ਜੇ ਖਾਣ ਪੀਣ ਚੰਗਾ ਲੱਗਿਆ, ਮਠਿਆਈਆਂ, ਘਿਓ ਚੰਗਾ ਲੱਗਾ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ। ਇਹਦੇ ਨਾਲ ਹੀ ਦੁਬਾਰਾ ਫਿਰ ਹਾਜ਼ਰ ਹੁੰਨੇ ਆ। ਸਤਿ ਸ਼੍ਰੀ ਅਕਾਲ, ਧੰਨਵਾਦ।